ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ 'ਚ ਆਉਣ ਵਾਸਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਤੁਹਾਡੇ ਏਰੀਆ 'ਚੋਂ, ਤੁਹਾਡੇ ਪਿੰਡ ਸ਼ਹਿਰ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਗੱਡੀ ਦੀ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਬਾਕੀ ਤੁਸੀਂ ਉੱਪਰ ਦੇਖੋਗੇ ਤੁਹਾਨੂੰ ਨੰਬਰ ਮਿਲੂਗਾ ਚਿੱਟੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਬਿਲਕੁਲ ਫਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ ਪਹਿਲੀ ਗੱਡੀ ਦੀ। ਆਪਣੇ ਕੋਲੇ ਹੋਂਡਾ ਦੀ ਸਿਟੀ ਗੱਡੀ ਪਹੁੰਚੀ ਆ ਪਹਿਲੀ। ਗੱਡੀ ਦਾ ਮਾਡਲ ਦੋ ਹਜ਼ਾਰ ਨੌ ਆਪਾਂ ਨੂੰ ਮਿਲੂਗਾ, ਫਾਸਟ ਓਨਰ ਗੱਡੀ ਆ ਜੀ। ਤੇ ਗੱਡੀ ਦੀ ਕੰਡੀਸ਼ਨ ਦੀ ਬਈ ਆਪਾਂ ਜੇ ਗੱਲ ਕਰੀਏ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਮਾਲਕ ਨੇ ਵੀਡੀਓ ਬਹੁਤ ਸਹੀ ਬਣਾ ਕੇ ਭੇਜੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ, ਘਰ, ਮਕਾਨ, ਕੋਈ ਮੋਟਰਸਾਈਕਲ ਹੈ, ਤਾਂ ਜਿਵੇਂ ਕਿ ਇਹਨਾਂ ਨੇ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਈ ਹੈ, ਇਸ ਤਰ੍ਹਾਂ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਇੱਕ ਵਾਰੀ ਇਹਨਾਂ ਨੇ ਮੰਗਿਆ, ਬਾਕੀ ਕਹਿੰਦੇ ਆ ਮਾਲਕ ਵੀ ਕਰ ਲਾਂਗੇ ਮੌਕੇ ਤੇ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ, ਸੱਤਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਪਚੱਤਰ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਇੰਜਨ ਗੇਅਰ 'ਚ ਕੋਈ ਕਮੀ ਪੇਸ਼ੀ ਨਹੀਂ, ਵਧੀਆ ਗੱਡੀ ਹੈ। ਤੇ ਮਾਲਕ ਦਾ ਨੰਬਰ ਚੁਰਾਸੀ ਤਿੰਨ ਸੌ ਤਿਹੱਤਰ ਤਰਤਾਲੀ ਸੱਤ ਸੌ ਸੰਤਾਲੀ। ਨੰਬਰ ਦੋ ਤੇ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ, ਦੋ ਹਜ਼ਾਰ ਚਾਰ ਮਾਡਲ ਗੱਡੀ ਆ ਬਈ, punjab ਨੰਬਰ ਹੈ। ਗੱਡੀ ਸਿਲਵਰ ਰੰਗ 'ਚ ਹੈ, ਰਾਮਪੁਰਾ ਫੂਲ ਮਾਲਕ ਦਾ ਏਰੀਆ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਨੇ ਜਿੰਨੀ ਆਪਾਂ ਨੂੰ ਜਾਣਕਾਰੀ ਦੱਸੀ ਹੈ ਤੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਦੱਸ ਦਿੰਦਾ। ਮਾਲਕ ਵੱਲੋਂ ਆਪਣੇ ਕੋਲੇ ਟਾਇਰਾਂ ਦੀ ਕੰਡੀਸ਼ਨ ਪਹੁੰਚੀ ਹੈ ਨੱਬੇ ਤੋਂ ਪਚਾਨਵੇਂ ਪੈਸੇ। ਤੇ ਡਿਮਾਂਡ ਆਪਣੇ ਕੋਲੇ ਸੱਤਰ ਹਜ਼ਾਰ ਰੁਪਏ ਇੱਕ ਵਾਰੀ ਲਾ ਕੇ ਭੇਜੀ ਆ। ਤੇ ਮਾਲਕ ਨੇ ਇੱਦਾਂ ਵੀ ਆਖਿਆ, ਮਾਲਕ ਨੇ ਕਿਹਾਗਾ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਅੰਦਰੋਂ ਬਹੁਤ ਵਧੀਆ ਮਿਲ ਜੂਗੀ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਕੋਈ ਲੱਗੀ ਨਹੀਂ ਗੱਡੀ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਗੱਡੀ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਅਠੱਤਰ ਇੱਕ ਸੌ ਤਰਤਾਲੀ ਜ਼ੀਰੋ ਨੜਿਨਵੇਂ ਇਕਾਨਵੇਂ, ਮਾਲਕ ਬਾਈ ਦਾ ਆਹ ਨੰਬਰ ਹੈਗਾ। ਹੁਣ ਤੁਸੀਂ ਇੱਕ ਆਲਟੋ ਗੱਡੀ ਦੇਖੋ ਬਈ। ਆਲਟੋ ਗੱਡੀ ਦੀ ਕੰਡੀਸ਼ਨ ਜੇ ਆਪਾਂ ਦੇਖੀਏ ਤਾਂ ਆਪਾਂ ਨੂੰ ਬਹੁਤ ਚੰਗੀ ਕੰਡੀਸ਼ਨ ਮਿਲੂਗੀ। ਮਾਡਲ ਦੋ ਹਜ਼ਾਰ ਨੌ ਹੈ ਤੇ ਗੱਡੀ ਹੋਈ ਆ ਬਈ ਰਜਿਸਟਰ ਦੋ ਹਜ਼ਾਰ ਦਸ ਚ। ਆਲਟੋ ਐਲ ਐਕਸ ਆਈ ਗੱਡੀ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜਿਹੜੀ, ਉਹ ਪਹੁੰਚੀ ਇੱਕ ਲੱਖ ਵੀਹ ਹਜ਼ਾਰ ਰੁਪਈਆ। ਤੇ ਗੱਡੀ ਖੜੀ ਆ ਬਈ ਸੰਗਰੂਰ ਏਰੀਆ 'ਚ, ਨਵੇਂ ਟਾਇਰਾਂ 'ਚ ਗੱਡੀ ਆ ਬਈ, ਕੋਈ ਨਾ ਤਾਂ ਡੈਮੇਜ, ਨਾ ਕੋਈ ਗਲੀ ਸੜੀ, ਨਾ ਕੋਈ ਐਕਸੀਡੈਂਟਡ, ਵਧੀਆ ਗੱਡੀ ਆ ਬਈ। ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਵਧੀਆ ਚਲਾਈ ਹੋਈ ਹੈ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਤਾਂ ਤੁਹਾਨੂੰ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਇੰਜਨ ਗੇਅਰ ਚੈੱਕ ਕਰਨਾ, ਆਰ ਸੀ ਚੈੱਕ ਕਰਨੀ ਹੈ, ਸਾਰਾ ਕੁਝ ਦੇਖ ਸਕਦੇ ਹੋ ਜਾ ਕੇ।
ਤੇ ਰੇਟ ਮੌਕੇ ਤੇ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਪਹਿਲਾਂ ਆ ਕੇ ਦੇਖ ਲਿਓ ਤੇ ਗੱਡੀ ਜਦੋਂ ਤੁਹਾਨੂੰ ਪਸੰਦ ਆਊਗੀ, ਤੁਹਾਨੂੰ ਲੱਗੇ ਵੀ ਹਾਂ ਖਰੀਦਣੀ ਹੈ, ਤੇ ਰੇਟ ਦੀ ਗੱਲ ਆਪਾਂ ਬਹਿ ਕੇ ਕਰ ਲਾਂਗੇ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਦਾ ਨੰਬਰ ਚੁਰਾਸੀ ਤਿੰਨ ਸੌ ਅਠੱਤਰ ਤੇ ਸੋਲਾਂ ਜ਼ੀਰੋ ਸੱਠ, ਮਾਲਕ ਨਾਲ ਗੱਲ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਬੁਲਟ ਲੈ ਕੇ ਪਹੁੰਚੇ ਹਾਂ ਬਾਈ। ਜਿਹੜਾ ਬੁਲਟ ਹੈ ਜੰਮੂ ਨੰਬਰ ਹੈ ਜੀ, ਤੇ ਮਾਡਲ ਦੋ ਹਜ਼ਾਰ ਪੰਜ ਮਾਲਕ ਨੇ ਦੱਸਿਆ, ਤੇ ਟਾਇਰਾਂ 'ਚ ਅਲਾਏ ਲੱਗੇ ਹੋਏ ਨੇ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਪਚਾਸੀ ਹਜ਼ਾਰ ਰੁਪਈਆ ਰੇਟ ਪਹੁੰਚਿਆਗਾ। ਤੇ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਉੱਪਰ ਨੀਚੇ ਹੋ ਜਾਊਗਾ, ਤੇ ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ ਪਚਾਸੀ ਹਜ਼ਾਰ ਰੁਪਈਆ। ਹੁਸ਼ਿਆਰਪੁਰ ਖੜ੍ਹਾ ਹੈ, ਨਵੇਂ ਟਾਇਰ ਨੇ, ਨਵੀਂ ਕੰਡੀਸ਼ਨ ਹੈ, ਆਲ ਓਕੇ ਹੈ, ਵੱਡੇ ਹਾਰਨ ਲੱਗੇ ਹੋਏ ਨੇ, ਸਰਵਿਸ ਸਾਰੀ ਹੋਈ ਹੈ, ਆਰ ਸੀ ਵਗੈਰਾ ਨਾਲ ਹੈ, ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਕਿਸੇ ਨੂੰ ਪਸੰਦ ਆਉਂਦਾ ਤਾਂ ਮਾਲਕ ਨਾਲ ਗੱਲ ਕਰ ਲਿਓ। ਰੇਟ ਹੋ ਜੂਗਾ ਸਤੱਤਰ ਇੱਕ ਸੌ ਛਿਆਨਵੇਂ ਤੇ ਛਿਆਹਠ ਦੋ ਸੌ ਇਕਾਹਠ ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦਾ ਬੁਲਟ ਹੈ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ। ਬੁਲਟ ਤੁਸੀਂ ਦੇਖ ਲਿਆ ਤੇ ਮਾਲਕ ਦਾ ਨੰਬਰ ਵੀ ਤੁਹਾਨੂੰ ਮਿਲ ਗਿਆ ਹੋਊਗਾ ਜਿਹਨਾਂ ਦਾ ਬੁਲਟ ਸੀਗਾ। ਤੇ ਗੱਲਬਾਤ ਆਪਾਂ ਪੂਰੀ ਕਰਾਂਗੇ, ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਕੋਠੀ ਘਰ ਮਕਾਨ ਹੈਗਾ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਜਿਹੜਾ ਉੱਪਰ ਨੰਬਰ ਹੈ ਵਟਸਐਪ ਨੰਬਰ, ਉਸ ਨੰਬਰ 'ਤੇ ਇੱਕ ਤਾਂ ਵੀਡੀਓ ਦਸ ਬਾਰਾਂ ਫੋਟੋਆਂ ਵਧੀਆ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਜਾਣਕਾਰੀ ਲਾਜ਼ਮੀ ਭੇਜਿਆ ਕਰੋ। ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਾਂਗੇ, ਕੋਈ ਆਪਣਾ ਕਮਿਸ਼ਨ ਖਰਚਾ ਵਰਚਾ ਨਹੀਂ ਹੁੰਦਾ ਜੀ। ਤੇ ਕਿਸੇ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੋਵੇ ਤਾਂ ਆਪਾਂ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਤੇ ਦੇ ਦਿੰਦੇ ਹਾਂ ਜੀ। ਜਿੰਨੀਆਂ ਮਸ਼ੀਨਰੀਆਂ ਚੱਲਦੀਆਂ ਰਹਿੰਦੀਆਂ ਬਾਰੀ ਸਿਰ ਤੇ ਬਾਰੀ ਸਿਰ ਉਹਨਾਂ ਦੇ ਨੰਬਰ ਵੀ ਚੱਲਦੇ ਰਹਿੰਦੇ ਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਤੇ ਵੀਡੀਓ ਵਧੀਆ ਲੱਗੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਲਾਜ਼ਮੀ ਕਰ ਦਿਓ। ਤੇ ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਨੀਚੇ ਤੁਹਾਨੂੰ ਇੱਕ ਲਾਲ ਜਿਹੇ ਰੰਗ ਦਾ ਬਟਨ ਮਿਲੂਗਾ ਜਿਹਤੇ ਸਬਸਕ੍ਰਾਈਬ ਲਿਖਿਆ ਹੋਇਆ ਹੈ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਫਿਰ ਤੋਂ ਗੱਲ ਕਰਦੇ ਹਾਂ। ਤੇ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੋਗੇ ਤੇ ਆਪਾਂ ਲੋਕਲ ਘਰਾਂ ਚੋਂ ਲੈ ਕੇ ਪਹੁੰਚਦੇ ਹਾਂ ਜੀ। ਹੁਣ ਤੁਸੀਂ ਆਹ scorpio ਗੱਡੀ ਦੇਖੋ, ਦੋ ਹਜ਼ਾਰ ਪੰਜ ਮਾਡਲ ਗੱਡੀ ਆਹ scorpio, ਪੁਰਾਣੇ ਮਾਡਲ 'ਚ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਕੰਡੀਸ਼ਨ ਤੁਸੀਂ ਦੇਖੋ, ਵਧੀਆ ਕੰਡੀਸ਼ਨ ਦੀ ਹੈ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਆ, ਵਧੀਆ ਚਲਾਈ ਹੋਈ ਹੈ। ਦੋ ਹਜ਼ਾਰ ਪੰਜ ਮਾਡਲ ਹੈ ਜੀ।
ਤੇ ਇੱਕ ਲੱਖ ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਤੇ ਕਪੂਰਥਲਾ ਮਾਲਕ ਦਾ ਏਰੀਆ ਗਾ। ਤੇ ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ ਤੇ ਅੰਦਰੋਂ ਵੀ ਠੀਕ ਆ ਗੱਡੀ, ਮਿਊਜ਼ਿਕ ਸਿਸਟਮ ਵੀ ਵਧੀਆ ਗਾ ਤੇ ਨੁਕਸ ਵੀ ਕੋਈ ਨਹੀਂ ਗੱਡੀ 'ਚ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਇਕਿਆਸੀ ਨੌ ਸੌ ਪੰਜਾਹ ਜ਼ੀਰੋ ਉਨਤਾਲੀ ਅਠਾਈ, ਆਹ ਬਈ ਨੰਬਰ ਹੈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੇ ਹੁਣ ਤੁਸੀਂ ਇੱਕ ਆਈ ਟਵੰਟੀ ਗੱਡੀ ਦੇਖੋ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਦਸੰਬਰ ਮਹੀਨਾ ਸੀ, ਲਾਸਟ ਮਹੀਨਾ ਦਾ, ਤੇ ਪੰਜ ਪਚਾਨਵੇਂ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਹੋ ਜਾਊਗਾ ਤੇ ਇੱਕ ਵਾਰੀ ਸਿਰਫ ਡਿਮਾਂਡ ਹੈ। ਮਾਲਕ ਦਾ ਜਿਹੜਾ ਏਰੀਆ ਅਟਾਰੀ ਹੈ ਤੇ ਗੱਡੀ ਜਿਹੜੀ ਹੈਗੀ ਆ ਸਪੋਰਟਸ ਮਾਡਲ ਹੈ ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ ਜੀ, ਆਈ ਟਵੰਟੀ ਗੱਡੀ ਸੀ ਆਹ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਇੰਡੀਗੋ ਸੀ ਐਸ ਗੱਡੀ ਲੈ ਕੇ ਪਹੁੰਚੇ ਹਾਂ, punjab ਨੰਬਰ ਆ ਬਈ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਸੱਤਰ ਹਜ਼ਾਰ ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਤੇ ਹੁਸ਼ਿਆਰਪੁਰ ਮਾਲਕ ਦਾ ਏਰੀਆ, ਸੱਠ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਡਿਮਾਂਡ ਸੱਤਰ ਹਜ਼ਾਰ ਹੈ, ਬਾਕੀ ਮਾਲਕ ਕਹਿੰਦੇ ਵੀ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ। ਤੇ ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਗੱਲਬਾਤ ਕਰ ਸਕਦੇ ਹੋ। ਕੋਈ ਗੱਲ ਕਰਨੀ ਹੈ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਅਠਾਸੀ ਤਿੰਨ ਸੌ ਛਿਹੱਤਰ ਪੰਜਾਹ ਪੰਜ ਸੌ ਚੌਵੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਕਿਸੇ ਕੋਲੇ ਕੋਈ ਮਸ਼ੀਨਰੀ ਆ ਭੇਜੋ ਆਪਣੇ ਕੋਲੇ, ਫ੍ਰੀ ਦੇ ਵਿੱਚ ਆਪਾਂ ਐਡ ਲਗਾਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ। ਬਾਕੀ ਜਲਦੀ ਮਿਲਦੇ ਆ ਬਈ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰਿਓ ਤੇ ਹਰ ਰੋਜ਼ ਵੀਡੀਓ ਦੇਖਣੀ ਹੈ ਸਬਸਕ੍ਰਾਈਬ ਕਰੋ। ਤੇ ਹੁਣ ਦਿਓ ਜੀ ਇਜਾਜ਼ਤ, ਮਿਲਦੇ ਆਪਾਂ ਜਲਦੀ।